ਜਾਨੀ ਚੋਰ ਕੋਈ ਇੰਨਾ ਕਮਜ਼ੋਰ ਨਹੀਂ ਸੀ ਵੀ ਸ਼ੇਰ ਤੋਂ ਡਰਦਾ ਰੁੱਖ 'ਤੇ ਚੜ੍ਹ ਗਿਆ। ਉਹ ਤਾਂ ਅਚਾਨਕ ਆਪਣੇ ਹਥਿਆਰ ਰੱਖ ਬੈਠਾ। ਉੱਧਰੋਂ ਸ਼ੇਰ ਆ ਟਪਕਿਆ, ਜਾਨੀ ਨੂੰ ਕੁਛ ਔੜਿਆ ਨਾ ਤੇ ਭੱਜ ਕੇ ਰੁੱਖ 'ਤੇ ਚੜ੍ਹ ਗਿਆ। ਉੱਧਰੋਂ ਰਾਜੇ ਨਰ ਸੁਲਤਾਨ ਨੇ ਆ ਕੇ ਸ਼ੇਰ ਨੂੰ ਮਾਰ ਲਿਆ। ਤੇ ਆਓ ਅੱਗੇ ਸਰਵਣ ਕਰੀਏ। ਜਾਨੀ ਨੇ ਵੀ ਦੇਖਿਆ, ਲਿਆ ਸ਼ੇਰ ਕੋ ਮਾਰ, ਉੱਤਰ ਆਇਆ ਰੁੱਖ ਤੋਂ, ਮੁਖ ਸੇ ਕਹੇ ਉਚਾਰ। ਚੰਗਾ ਕੀਤਾ ਭਾਈ, ਜਾਨ ਮੇਰੀ ਤੈਂ ਬਚਾਈ, ਤੈਨੂੰ ਸੱਚ ਦੀ ਸੁਣਾਈ, ਕਦੀ ਭੁੱਲੂੰ ਨਾ ਅਹਿਸਾਨ ਕੋ। ਚੋਰ ਗਲੀ ਦਾ ਸਰਦਾਰ ਜਾਨੀ ਆਖਦਾ ਉਚਾਰ, ਪੁੱਤ ਭੂਰੇ ਖਾਂ ਦਾ ਯਾਰ, ਤੈਨੂੰ ਦੱਸਦਾ ਮਕਾਨ ਕੋ। ਮੈਨੂੰ ਜਾਣਦਾ ਹੈ ਜੱਗ, ਨਹੀਂ ਐਰ ਗੈਰ ਠੱਗ, ਭਾਈ ਚੱਲ ਮੇਰੇ ਸੰਗ, ਤੈਂ ਬਚਾਇਆ ਮੇਰੀ ਜਾਨ ਕੋ। ਭਾਈ ਭੀੜ ਪਵੇ ਤੈਨੂੰ, ਉੱਥੇ ਯਾਦ ਕਰੀਂ ਮੈਨੂੰ, ਮੈਂ ਵੀ ਲੈ ਕੇ ਆਵਾਂ ਜੈ ਨੂੰ, ਜਾਨੀ ਕਹੇ ਸੁਲਤਾਨ ਕੋ। ਕਹੇ ਸੁਲਤਾਨ ਸਾਂਭ ਆਪਣੀ ਜ਼ਬਾਨ, ਤੈਨੂੰ ਕਹਾਂ ਮੈਂ ਸੁਜਾਨ, ਭਾਈ ਭਾਈ ਕਿਉਂ ਉਚਾਰਦਾ। ਭਾਈ ਬਣਨਾ ਮੁਹਾਲ, ਕਰ ਦਿਲ ਮੇ ਖਿਆਲ, ਜੋ ਨਿਭਾਵੇ ਸਿਰ ਨਾਲ, ਕਿਉਂ ਨੀ ਦਿਲ ਮੇ ਵਿਚਾਰਦਾ। ਧਰਮ ਹੋਵੇ ਪਾਲਣਾ ਤੇ ਬਚਨ ਨਿਕਾਲਣਾ, ਸਦੈਵ ਦੁੱਖ ਟਾਲਣਾ ਜੋ ਭਾਈ ਕੇ ਦੁਆਰ ਦਾ। ਛੱਡ ਦੇ ਖਿਆਲ, ਲੱਗਾ ਪਾਉਣ ਤੂੰ ਕਿਸ਼ੋਰ ਜਾਲ, ਬਾਤ ਐਸੀ ਟਾਲ, ਮੈਂ ਧਰਮ ਸੇ ਪੁਕਾਰਦਾ। ਪਗੜੀ ਨੂੰ ਬਦਲਾਵਦਾ ਕਰ ਜਾਨੀ ਇਕਰਾਰ, ਮਿੱਤਰ ਮਿੱਤਰ ਦੋਨੋਂ ਬਣੇ ਧਰਮ ਰੀਤ ਅਨੁਸਾਰ। ਜਾਨੀ ਚੋਰ ਆਖਦਾ ਹੈ ਸੁਲਤਾਨ ਕੋ, ਅਰਜ਼ ਹਮਾਰੀ ਚੱਲਣਾ ਮਕਾਨ ਕੋ। ਫੇਰ ਫੇਰਾ ਕੁਦਰਤ ਨਾਲ ਪਾਵਣਾ, ਮੇਰੇ ਘਰ ਰਾਤ ਇੱਕ ਕੱਟ ਜਾਵਣਾ। ਗੱਲਬਾਤ ਕਰਾਂਗੇ ਜ਼ਰੂਰ ਰਾਤ ਨੂੰ, ਵਾਸਤੇ ਖੁਦਾ ਦੇ ਮੰਨ ਮੇਰੀ ਬਾਤ ਨੂੰ। ਚੱਲ ਕੇ ਮਕਾਨ ਮੇ ਕਦਮ ਪਾਵਣਾ, ਮੇਰੇ ਘਰ ਰਾਤ ਇੱਕ ਕੱਟ ਜਾਵਣਾ। ਘੋੜੇ ਚੜ੍ਹ ਜਾਵੋ, ਨਾ ਲਗਾਵੋ ਦੇਰ ਜੀ, ਉੱਤੋਂ ਹੁੰਦੀ ਜਾਨੀ ਜਾਂਦੀ ਵੀਰ ਨਾ ਅਵੇਰ ਜੀ। ਚੱਲ ਕੇ ਤਿਆਰ ਖਾਣੇ ਨੂੰ ਕਰਾਵਣਾ, ਮੇਰੇ ਘਰ ਰਾਤ ਇੱਕ ਕੱਟ ਜਾਵਣਾ।
ਭਾਵੇਂ ਉੱਠ ਜਾਵਣਾ ਤੁਸਾਂ ਨੇ ਤੜਕੇ, ਘੋੜੇ ਦੀ ਖੜੋ ਗਿਆ ਲਗਾਮ ਫੜ ਕੇ। ਅੱਜ ਮੈਂ ਕਿਸ਼ੋਰ ਤੈਨੂੰ ਅਟਕਾਵਣਾ, ਮੇਰੇ ਘਰ ਰਾਤ ਇੱਕ ਕੱਟ ਜਾਵਣਾ। ਰਾਣੀ ਮੇਰੀ ਦਾ ਹੁਆ ਮੇਰੇ ਸਾਥ ਇਕਰਾਰ, ਜੇ ਚੌਥੇ ਨੂੰ ਨਾ ਗਿਆ ਜਲ ਜੂ ਚਿਖਾ ਉਸਾਰ। ਜਾਨੀ ਅਰਜ਼ ਗੁਜ਼ਾਰਦਾ ਰਹੋ ਏਕ ਦੋ ਰਾਤ, ਮੌਕੇ ਤੇ ਅਪੜਾ ਦਿਉ ਮਾਨ ਹਮਾਰੀ ਬਾਤ। ਮੱਲੋ ਮੱਲੀ ਜਾਨੀ ਲੈ ਗਿਆ ਸੁਲਤਾਨ ਤਾਈਂ, ਵੜੇ ਚੋਰ ਗੜ੍ਹੀ ਮੇ ਤੁਰਤ ਦੋਨੋਂ ਆਏ ਕੇ। ਘਰ ਵਿੱਚ ਆਣ ਜਾਨੀ ਕਰ ਪਕਵਾਨ ਤਿਆਰ, ਹੋਰ ਖਿਦਮਤ ਕਰੇ ਮਨ ਚਿੱਤ ਲਾਇ ਕੇ। ਭਾਂਤ ਭਾਂਤ ਭੋਜਨ ਬਣਾਏ ਜਾਨੀ ਚੋਰਟੇ ਨੇ, ਹੋ ਗਿਆ ਆਨੰਦ ਨਰ ਸੁਲਤਾਨ ਖਾਇ ਕੇ। ਹੱਥ ਸਾਫ਼ ਕਰੇ ਦੋਨੋਂ ਬੈਠ ਕੇ ਪਲੰਗ ਉੱਤੇ, ਆਖਦਾ ਕਿਸ਼ੋਰ ਚੰਦ ਸੱਚ ਫਰਮਾਇ ਕੇ। ਚੋਰਟੇ ਦੀ ਨਾਰ ਹਿਤਕਾਰ ਕਰੇ ਦਿਓ ਜਾਨ, ਦੋਵੇਂ ਪੁੱਤ ਜਾਨੀ ਦੇ ਕਰਨ ਪਿਆਰ ਆਣ ਜੋ। ਗੱਲਾਂ ਬਾਤਾਂ ਸੰਗ ਰਾਤ ਨਿਕਲੀ ਖੁਸ਼ੀ ਦੇ ਨਾਲ, ਚੜ੍ਹ ਗਿਆ ਦਿਨ ਜਿਸ ਵੇਲੇ ਭਾਈ ਆਣ ਜੋ। ਭੋਜਨ ਬਣਾਇਆ ਤੇ ਖਿਲਾਇਆ ਜਾਨੀ ਚੋਰਟੇ ਨੇ, ਫੇਰ ਵੀ ਕਰਤ ਸੂਰਮੇ ਦਾ ਮਾਣ ਤਾਣ ਜੋ। ਏਕ ਦੋ ਸਿਰਫ ਰਾਤ ਕਰਿਆ ਨਿਵਾਸ ਖਾਸ, ਤੀਜੇ ਦਿਨ ਹੋ ਗਿਆ ਤਿਆਰ ਸੁਲਤਾਨ ਜੋ। ਲੈ ਕੇ ਰੁਖਸਤ ਵੀਰ ਸੇ ਤੁਰਿਆ ਜੋ ਸੁਲਤਾਨ, ਮਾਰਗ ਆਪਣੇ ਪੈ ਗਿਆ ਕਰਾਂ ਹੋਰ ਮੈਂ ਬਿਆਨ। ਦੋ ਦਿਨ ਲੱਗੇ ਹੋਰ ਵੀ ਰਸਤੇ ਦੇ ਵਿੱਚ ਵੀਰ, ਜੋ ਦਿਨ ਸੀ ਇਕਰਾਰ ਦਾ ਆ ਹੋ ਗਿਆ ਅਖੀਰ।